ਜਿਹੜੀ ਡਰੱਗਸ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅੱਜ ਜ਼ਿਲ੍ਹਾ ਮਲੇਰਕੋਟਲਾ ਪੁਲਿਸ ਵੱਲੋਂ ਬੜਾ ਅੱਛਾ ਕੰਮ ਕੀਤਾ ਗਿਆ, ਜਿਹੜੇ ਐਸਪੀਡੀ, ਡੀਐਸਪੀ ਸਤੀਸ਼ ਤੇ ਸੀਆਈਏ ਇੰਚਾਰਜ ਰਜਿੰਦਰ ਵੱਲੋਂ। ਇਹ ਇੱਕ ਜਿਹੜਾ ਨਾਈਜੀਰੀਅਨ ਅਸੀਂ ਫੜਿਆ ਹੈ, ਗੋਡਵਿਨ, ਜਿਹਦੇ ਤੇ ਆਲਰੇਡੀ ਇੱਕ ਪਰਚੇ ਦਰਜ ਹੈਗਾ ਕੁਰਾਲੀ ਥਾਣੇ, ਉਹ ਵੀ ਐਨਡੀਪੀਐਸ ਦਾ ਪਰਚਾ ਦਰਜ ਸੀਗਾ ਤੇ ਅੱਗੇ ਵੀ ਸੰਗਰੂਰ ਜੇਲ੍ਹ 'ਚ ਰਹਿ ਕੇ ਆਇਆ। ਇਹ ਅਸੀਂ ਜਿਹੜਾ ਜੰਮੂ ਕਟੜਾ ਹਾਈਵੇ ਬਣ ਰਿਹਾ, ਉੱਥੇ ਸਾਡੀ ਪੈਟਰੋਲਿੰਗ ਪਾਰਟੀ ਗਸ਼ਤ ਕਰ ਰਹੀ ਸੀ, ਜਿਵੇਂ ਰੂਟੀਨ ਦੇ ਵਿੱਚ ਨਾਕੇ ਚੱਲ ਰਹੇ ਆ, ਤੇ ਇਹ ਊਬਰ ਤੇ ਸੀਗਾ ਤੇ ਸ਼ੱਕੀ ਲੱਗਿਆ ਤੇ ਇਹ ਜਦੋਂ ਇਹਨੂੰ ਰੋਕਿਆ ਤੇ ਇਹਦੇ ਕੋਲੋਂ ਅੱਧਾ ਕਿਲੋ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਹਦੇ 'ਚ ਹੈਰੋਇਨ ਰਿਕਵਰ ਹੋਈ ਹੈ। ਇਹ ਦਿੱਲੀ ਤੋਂ ਲੈ ਕੇ ਆਇਆ ਸੀ। ਹੁਣ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਵੀ ਇਹਨੇ ਅੱਗੇ ਕਿੱਥੋਂ ਦੇਣੀ ਸੀ ਤੇ ਕਿੱਥੋਂ ਲੈ ਕੇ ਆਇਆ, ਜਿਹਨੂੰ ਆਪਾਂ ਕਹੀਦਾ ਵੀ ਫਾਰਵਰਡ ਲਿੰਕੇਜ ਤੇ ਬੈਕਵਰਡ ਲਿੰਕੇਜ ਤੇ ਅਸੀਂ ਕੰਮ ਕਰਾਂਗੇ, ਤਾਂ ਕਿ ਹੋਰ ਵੀ ਜਿਹੜੇ ਇੱਥੇ ਕਿਹੜੇ ਬੰਦੇ ਜਿਹੜੇ ਖਰੀਦਣ ਵਾਲੇ ਆ ਤੇ ਅੱਗੇ ਕਿਹਨੂੰ ਵੇਚਦਾ ਸੀ।
ਸਰ, ਇੱਕ ਹੋਰ ਵੀ ਇਹ ਤੇ ਪਹਿਲਾਂ ਕੋਈ ਪਰਚਾ?
ਇਹਦੇ ਤੇ ਜ਼ਿਲ੍ਹਾ ਮੋਹਾਲੀ 'ਚ ਕੁਰਾਲੀ ਥਾਣੇ ਦੇ ਵਿੱਚ ਆਲਰੇਡੀ ਐਨਡੀਪੀਐਸ ਦਾ ਇੱਕ ਪਰਚਾ ਦਰਜ ਹੈ ਤੇ ਹੁਣ ਇਹ ਦੂਜਾ ਪਰਚਾ ਦਰਜ ਹੈ ਇਹਦੇ ਤੇ।
ਸਰ, ਇਹ ਆਪ ਤਿਆਰ ਕਰਦੇ ਸੀ ਸਿੰਥੈਟਿਕ?
ਇਹ ਅਸੀਂ ਡਿਟੇਲ 'ਚ ਪਤਾ, ਇਹ ਆਪ ਤਿਆਰ ਕਰਦੇ ਆ, ਇਹਨਾਂ ਦੀਆਂ ਟੀਮਾਂ ਉੱਥੇ ਬੈਠੀਆਂ ਹੁੰਦੀਆਂ ਤਿਲਕ ਨਗਰ ਦਿੱਲੀ ਦੇ ਵਿੱਚ। ਕਾਫੀ ਇਹ ਜਿਹੜੇ ਹੈਗੇ ਆ ਨਾਈਜੀਰੀਅਨਸ ਕੰਮ ਕਰਦੇ ਆ ਤੇ ਉਹਦੇ 'ਚ ਉਹਨਾਂ 'ਚੋਂ ਇੱਥੇ ਆਇਆ ਸੀਗਾ ਤੇ ਸ਼ੱਕ ਦੇ ਆਧਾਰ 'ਚ ਜਦੋਂ ਫੜਿਆ ਤੇ ਅੱਧਾ ਕਿਲੋ ਹੈਰੋਇਨ ਰਿਕਵਰ ਕੀਤੀ।
ਲੱਗਦਾ ਸਰ ਸੀਆਈਏ ਦੀ ਵੱਡੀ ਕਾਮਯਾਬੀ ਕਿਉਂਕਿ
ਕਿਉਂਕਿ ਜਿਹੜਾ ਜ਼ਿਲ੍ਹੇ ਪੁਲਿਸ ਦੇ ਹਿਸਾਬ ਨਾਲ ਇੱਕ ਬੜੀ ਵੱਡੀ ਕਾਮਯਾਬੀ ਹੈ, ਕਿਉਂਕਿ ਜਿਹੜੇ ਬਾਰਡਰ ਏਰੀਆਜ਼ 'ਚ ਉੱਥੇ ਕਿਲੋ 'ਚ ਰਿਕਵਰੀ ਹੁੰਦੀ ਹੈ ਤੇ ਜਿਹੜਾ ਇਹ ਸਾਡੇ ਵਰਗੇ ਡਿਸਟ੍ਰਿਕਟ ਦੇ ਵਿੱਚ ਇਹ ਅੱਧਾ ਕਿਲੋ ਰਿਕਵਰ ਹੋਣੀ ਇੱਕ ਬੜੀ ਵੱਡੀ ਗੱਲ ਹੈ ਔਰ ਬੜਾ ਇੱਕ ਸ਼ਲਾਘਾਯੋਗ ਕੰਮ ਕੀਤਾ ਸੀਆਈਏ ਟੀਮ ਨੇ।
ਸਰ, ਉਦੋਂ ਵੀ ਕੁਆਂਟੀਟੀ 'ਚ ਫੜੀ ਗਈ ਸੀ ਇਹਦੇ ਕੋਲੋਂ, ਕੁਰਾਲੀ ਵਾਲਾ?
ਉਹ ਹਜੇ ਡਿਟੇਲ 'ਚ ਨਹੀਂ ਇੰਨਾ ਪਤਾ ਲੱਗਿਆ ਵੀ ਐਨਡੀ ਦਾ ਪਰਚਾ ਸੀਗਾ ਤੇ ਉਹ ਹਜੇ ਸਾਨੂੰ ਕਲੀਅਰ ਨਹੀਂ ਹੈ ਜੀ, ਪਰ ਇਹ ਜ਼ਰੂਰ ਹੈ ਵੀ ਐਨਡੀਪੀਐਸ ਦਾ ਤੇ ਕੁਰਾਲੀ ਥਾਣੇ ਪਰਚਾ।